ਲਓ ਵੀ ਮਿੱਤਰੋ, ਅੱਜ ਫੇਰ ਪਟਾਰੀ ਨਵੀਂ ਖੋਲਾਂਗੇ ਤੇ ਦੋ ਜਾਨਵਰ ਦਿਖਾਉਣੇ ਆ, ਇੱਕ ਮੱਝੂ ਕੇ ਖਾਨਦਾਨ, ਇੱਕ ਮਾਰਵਾੜੀ। ਲਾਉਂਦੇ ਆ ਦੋਨੇ ਤੇ ਬਾਬਾ Jita Stud Farm YouTube channel ਆ, ਪਿੰਡ ਰਸੂਲਪੁਰ ਮੱਲਾ, ਜ਼ਿਲ੍ਹਾ ਲੁਧਿਆਣਾ। ਤੇ ਨੰਬਰ ਕਰ ਲਿਓ ਨੋਟ। ਹਵਾ ਬਹੁਤ ਤੇਜ਼ ਚੱਲੀ ਜਾਂਦੀ, ਪੱਟੀ ਜਾਂਦੀ ਸਾਰੇ ਕੋੜ ਮੂੜ ਜੇ। ਪਹਿਲਾਂ ਲਾ ਲਓ ਨੀਲੀ। ਆਹ ਵਿਚਾਲ ਜੀ ਜਾ ਵੜਾ, ਨਹੀਂ ਮਾਰਦੇ। ਖੋਲਤੀ ਪਛਾੜੀ। ਕੱਦ ਵਾਲੀਆਂ ਦੋਨੇ ਘੋੜੀਆਂ ਆ। ਤਾਂ 61 ਪਲੱਸ ਹੀ ਹੈ ਜੀ, ਤੇ ਆ ਵੀ 61 ਦੇ ਲਵੇ ਤਵੇ ਆ। ਆ 61 ਪਲੱਸ ਆ। ਕਾਲੀ ਘੋੜੀ ਹੀਟ ਜਾ, ਇਹਨੂੰ ਦਵਾਂਗੇ ਕੱਲ੍ਹ ਨੂੰ ਜੈ ਰਾਜ ਘੋੜਾ ਚੈੱਕ ਕਰਾ ਕੇ। ਬਾਡਾ ਬੂਡਾ ਬਹੁਤ ਆ ਘੋੜੀ ਦਾ ਤੇ ਨੀਲੀ ਤੁਰਦੀ ਬਹੁਤ ਆ। ਲੈ ਬਾਬਾ ਹੁਣ ਤੇ ਬੈਕ। ਹਾਂ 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 ਬਾਬਾ, ਇੱਧਰ ਨੂੰ ਰੱਖੀ, ਰੋਡ ਨਹੀਂ ਆ। ਆ ਜਾ, ਆ ਜਾ ਪੁੱਤ, ਉਤਰਿਆ ਉਤਰਿਆ ਉਤਰਿਆ। ਆ ਆਉਂਦੇ ਆਉਂਦੇ। ਨਵਾਂ ਧਲਿਆਰਾ ਦੇਖ ਹੈ। ਬਾਬਾ, ਫੜਾ ਆਪਣੇ ਚੇਲੇ ਨੂੰ। ਆ ਪਛਾੜੀ ਖੋਲ ਦੇ।
ਚੇਲਿਆ, ਪਛਾੜੀ ਖੋਲਿਆ ਫਿਰ ਉਹਦੀ ਚੇਲਿਆ ਪਹਿਲਾਂ।
ਪਛਾੜੀ ਖੋਲ ਦੇ, ਓਨਾ ਚਿਰ ਅਸੀਂ ਘੋੜੀ ਦਿਖਾਉਂਦੇ ਆ। ਬਾਬਾ, ਧਲਿਆਰਾ ਨਵੇਂ ਹਿਸਾਬ ਦਾ ਹਨਾ?
ਇਹ ਨਵਾਂ ਡਿਜ਼ਾਈਨ ਆ ਜੀ।
ਨਵਾਂ ਡਿਜ਼ਾਈਨ।
ਹਾਂ।
ਆਪਾਂ ਆਪਣੇ ਵਾਲੇ ਹੀ ਪਾਵਾਂਗੇ।
ਆਪਾਂ ਆਪਣੇ ਵਾਲਾ ਪਾਵਾਂਗੇ, ਇਹਨਾਂ ਵਾਲਾ ਡਿਜ਼ਾਈਨ ਆ।
ਬਾਬਾ, ਇਹ ਪਛਾੜੀ ਲਾ ਦੇ ਇਹਦੀ ਪੈਰ ਤੇ। ਨਾ ਪੁੱਤ, ਬਸ ਬਸ ਬਸ, ਤੂੰ ਖੋਲ ਦੇ ਬਾਬਾ। ਰੋਕ ਲਾ ਤੇ ਦੋਨੇ ਨਾਲ ਲੈ ਚੱਲਦੇ ਆ। ਨੰਬਰ ਕਰ ਲਿਓ ਨੋਟ। ਪਹਿਲਾ ਨੰਬਰ WhatsApp ਵਾਲਾ 6239154544, 98555 99017। ਇਹ ਤੇ ਦੋਨੇ ਹੀ ਚੱਲਦੇ WhatsApp ਵੀ ਤੇ ਵੈਸੇ ਵੀ ਫੋਨ ਲਾ ਸਕਦੇ ਤੇ। ਜਾਣ ਦੇ ਬਾਬਾ ਬੈਕ। ਲੈ ਵੀ ਬਾਬਾ ਸਿਆਂ, ਮੱਥੇ ਬਲੇਜ, ਕੁੰਡੀ ਵਾਲਾ ਕੰਨ ਹੈ। ਨੁਹਾਉਣ ਨੂਣ ਵਾਲੀ ਆ ਬਾਬਾ ਹਨਾ। ਚੱਲ ਕੋਈ ਨਾ, ਠੰਡ ਬਹੁਤ ਆ ਅੱਜ ਤਾਂ, ਹਵਾ ਚੱਲਦੀ ਆ।
ਲੈ ਬਾਬਾ, ਪਟਾ ਪੁਟਾ ਦਿਖਾ ਦਈਏ।
ਹਾਂ ਹਾਂ, ਨਹੀਂ, ਉਹ ਵੀ ਪਲੀ ਦੀ ਆ ਥੋੜੀ ਵਧੀਆ।
ਪੂਰੀ ਪਲੀ ਹੋਈ ਆ। ਲੈ ਵੀ ਲਾਤੀ ਬਾਬੇ ਨੇ ਮੋਹਰ, ਕਹਿੰਦਾ ਪੂਰੀ ਪਲੀ ਹੋਈ ਆ। ਲੈ ਜਾ ਬਾਬਾ ਤੂੰ ਵੀ।
ਆ ਜਾ ਬਈ।
ਮੈਂ ਕਿਹਾ ਡਿੱਕਾ ਨਾ ਰੱਖ, ਮੈਂ ਤਾਂ ਨਹੀਂ ਇਹ।